Star news Punjabi T V ਤੁਸੀਂ ਦੇਖ ਰਹੇ ਹੋ ਤੇ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜਿਸ ਦਾ ਨਾਮ ਹੈ ਜੀ ਨਜ਼ਰ ਹਰ ਖਬਰ ਤੇ। ਹੜ੍ਹਾਂ ਦਾ ਕਹਿਰ, ਫੌਜ ਵੱਲੋਂ ਪੰਜਾਬ 'ਚ ਐਟੀਓਆਰ ਐਨ ਬਾਰਾਂ ਸੌ ਵਾਹਨ ਰਾਹੀਂ ਕੀਤਾ ਜਾ ਰਿਹਾ ਰੈਸਕਿਊ।
ਐਮਐਲਏ ਸ਼ੈਰੀ ਕਲਸੀ ਵਿਖੇ ਐਕਸ਼ਨ 'ਚ, ਡਿਊਟੀ 'ਚ ਕੁਤਾਹੀ ਵਰਤਣ ਤੇ ਨਗਰ ਨਿਗਮ ਬਟਾਲਾ ਦਾ ਸੈਨੇਟਰੀ ਇੰਸਪੈਕਟਰ ਮੁਅੱਤਲ।
ਹੜ੍ਹ ਦੇ ਪਾਣੀ ਦੇ ਵਿੱਚ ਪਿੰਡ 'ਚ ਫਸੇ ਸਾਬਕਾ ਸਰਪੰਚ ਤੇ ਲੜਿਆ ਸੱਪ, ਰੈਸਕਿਊ ਕਰਨ ਪਹੁੰਚੀ ਟੀਮ ਅਤੇ ਤਹਿਸੀਲਦਾਰ ਨੇ ਕੱਢਿਆ ਬਾਹਰ। ਕਾਂਗੜਾ ਦੀ ਅਰਨੀ ਯੂਨੀਵਰਸਿਟੀ ਇੰਦੌਰਾ ਕੈਂਪਸ ਹੜ੍ਹਾਂ ਦੀ ਲਪੇਟ 'ਚ, ਮੌਕੇ ਤੇ ਐਨਡੀਆਰਐਫ ਟੀਮ ਨੇ ਕੀਤਾ ਰੈਸਕਿਊ। ਹੜ੍ਹ ਪ੍ਰਭਾਵਿਤ ਖੇਤਰਾਂ ਦਾ ਐਸਐਸਪੀ ਗੌਰਵ ਤੂਰਾ ਨੇ ਕੀਤਾ ਦੌਰਾ, ਲੋਕਾਂ ਨੂੰ ਅਫਵਾਹਾਂ ਤੋਂ ਦੂਰ ਰਹਿਣ ਦੀ ਕੀਤੀ ਅਪੀਲ, ਕਿਹਾ ਪ੍ਰਸ਼ਾਸਨ ਦੇ ਵੱਲੋਂ ਰਾਹਤ ਕੈਂਪਾਂ ਰਾਹੀਂ ਕੀਤੇ ਜਾ ਰਹੇ ਹਰ ਇੱਕ ਇੰਤਜ਼ਾਮ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਪੂਰਾ ਹਾਲ ਜਿਹੜਾ ਹੈ ਉਹ ਬੇਹਾਲ ਹੋਇਆ ਪਿਆ। ਚਾਰੇ ਪਾਸੇ ਪਾਣੀ ਹੀ ਪਾਣੀ ਭਰਿਆ ਹੋਇਆ ਦਿਸ ਰਿਹਾ ਹੈ, ਜਿਸ ਕਰਕੇ ਜਨਜੀਵਨ ਵੀ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਗਿਆ। ਲੋਕ ਆਪਣੇ ਘਰਾਂ ਤੋਂ ਬੇਘਰ ਹੋ ਗਏ ਨੇ। ਇਸੇ ਵਿਚਾਲੇ ਪ੍ਰਸ਼ਾਸਨ ਅਤੇ ਸਰਕਾਰ ਦੇ ਵੱਲੋਂ ਹੜ੍ਹਾਂ 'ਚ ਫਸੇ ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ ਹੈ। ਭਾਰਤੀ ਫੌਜ ਦੇ ਵੱਲੋਂ ਵੀ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਗਏ ਨੇ। ਭਾਰਤੀ ਫੌਜ ਨੇ ਵੀਰਵਾਰ ਨੂੰ ਅੰਮ੍ਰਿਤਸਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਆਪਣੇ ਬਚਾਅ ਕਾਰਜਾਂ ਦੇ ਹਿੱਸੇ ਵਜੋਂ ਆਪਣਾ ਉੱਨਤ ਐਟੀਓਆਰ ਐਨ ਬਾਰਾਂ ਸੌ ਸਪੈਸ਼ਲਿਸਟ ਮੋਬਿਲਿਟੀ ਵਹੀਕਲ ਜਿਹੜਾ ਉਹ ਤਾਇਨਾਤ ਕੀਤਾ ਹੈ। ਐਕਸ ਉੱਤੇ ਇੱਕ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਫਸੇ ਪਿੰਡ ਵਾਸੀਆਂ ਨੂੰ ਕੱਢਣ ਦੇ ਲਈ ਐਫਈਪੀਐਸ ਵਾਹਨ ਡੂੰਘੇ ਪਾਣੀ ਦੇ ਵਿੱਚ ਆਸਾਨੀ ਦੇ ਨਾਲ ਲੰਘਦਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਇਹ ਵਾਹਨ ਕਿੰਨੀ ਆਸਾਨੀ ਦੇ ਨਾਲ ਜਾ ਰਿਹਾ ਹੈ ਤੇ ਹੜ੍ਹ ਦੇ ਵਿੱਚ ਫਸੇ ਲੋਕਾਂ ਦਾ ਇਸ ਵਾਹਨ ਦੇ ਰਾਹੀਂ ਰੈਸਕਿਊ ਜਿਹੜਾ ਆ ਉਹ ਕੀਤਾ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਰੈਸਕਿਊ ਕੀਤੇ ਲੋਕਾਂ ਨੂੰ ਇੱਕ ਜਗ੍ਹਾ ਦੇ ਉੱਤੇ ਲਿਆਂਦਾ ਜਾ ਰਿਹਾ ਤੇ ਉੱਥੇ ਬਜ਼ੁਰਗਾਂ ਦੇ ਵੱਲੋਂ, ਮਹਿਲਾਵਾਂ ਦੇ ਵੱਲੋਂ, ਬੱਚਿਆਂ ਦੇ ਵੱਲੋਂ ਜਿਹੜੀ ਹੈ ਉਹ ਖੁਸ਼ੀ ਵੀ ਉਹਨਾਂ ਦੇ ਚਿਹਰੇ ਦੇ ਉੱਤੇ ਦੇਖਣ ਨੂੰ ਮਿਲਦੀ ਹੈ ਕਿ ਉਹਨਾਂ ਨੂੰ ਬਾਹਰ ਜਿਹੜਾ ਹੈ ਉਹ ਕੱਢ ਲਿੱਤਾ ਗਿਆ, ਰੈਸਕਿਊ ਉਹਨਾਂ ਦਾ ਕਰ ਲਿੱਤਾ ਗਿਆ ਤੇ ਫੌਜ ਦੇ ਜਵਾਨਾਂ ਨੂੰ ਅਸੀਸਾਂ ਦਿੰਦੇ ਹੋਏ ਵੀ ਤਸਵੀਰਾਂ ਜਿਹੜੀਆਂ ਨੇ ਇਹ ਵਾਇਰਲ ਹੋ ਰਹੀਆਂ ਨੇ।
रेस्क्यू करना, ठीक है? चोट चाट नहीं लगना चाहिए किसी को।
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।
ਕਮਿਸ਼ਨਰ ਸਾਹਿਬ, ਇਹਨੂੰ ਤਾਂ ਸਸਪੈਂਡ ਕਰੋ, ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ। ਤੂੰ ਚੱਲ ਕਰ ਆਰਾਮ, ਠੀਕ ਹੈ? ਤੂੰ ਆਰਾਮ ਕਰ, ਤੂੰ ਤੂੰ ਨੌਕਰੀ ਕਰਨ ਦੇ ਕਾਬਿਲ ਨਹੀਂ ਹੈਗਾ।
ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ ਦੇ ਵੱਲੋਂ ਵੱਡਾ ਐਕਸ਼ਨ ਲਿੱਤਾ ਗਿਆ। ਉਹਨਾਂ ਵੱਲੋਂ ਨਗਰ ਨਿਗਮ ਬਟਾਲਾ ਦੇ ਸੈਨੇਟਰੀ ਇੰਸਪੈਕਟਰ ਵਿਕਾਸ ਵਾਸੂਦੇਵ ਨੂੰ ਜਿਹੜਾ ਕਿ ਮੁਅੱਤਲ ਕਰ ਦਿੱਤਾ ਗਿਆ। ਇਹ ਕਾਰਵਾਈ ਡਿਊਟੀ ਦੇ ਵਿੱਚ ਕੁਤਾਹੀ ਵਰਤਣ ਤਹਿਤ ਕੀਤੀ ਗਈ ਹੈ। ਦੱਸ ਦਈਏ ਕਿ ਐਮਐਲਏ ਸ਼ੈਰੀ ਕਲਸੀ ਸ਼ਹਿਰ ਦੇ ਦੌਰੇ ਤੇ ਗਏ ਸਨ ਤੇ ਇਸ ਦੌਰਾਨ ਉਹਨਾਂ ਨੇ ਕਈ ਕਮੀਆਂ ਦੇਖੀਆਂ। ਵਿਧਾਇਕ ਵੱਲੋਂ ਇਸ ਸੰਬੰਧੀ ਪੱਤਰ ਵੀ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਲਿਖਿਆ ਗਿਆ ਕਿ ਸੈਨੇਟਰੀ ਇੰਸਪੈਕਟਰ ਨਗਰ ਨਿਗਮ ਬਟਾਲਾ ਵੱਲੋਂ ਆਪਣੀ ਡਿਊਟੀ ਦੇ ਵਿੱਚ ਕੁਤਾਹੀ ਵਰਤਣ ਤੇ ਆਪਣੇ ਉੱਚ ਅਧਿਕਾਰੀਆਂ ਦੇ ਹੁਕਮਾਂ ਦੀ ਪਾਲਣਾ ਕਰਨ ਕਰਕੇ ਤੁਰੰਤ ਪ੍ਰਭਾਵ ਆਪਣੇ ਉੱਚ ਅਧਿਕਾਰੀਆਂ ਦੇ ਹੁਕਮਾਂ ਦੀ ਪਾਲਣਾ ਨਾ ਕਰਨ ਕਰਕੇ ਤੁਰੰਤ ਪ੍ਰਭਾਵ ਦੇ ਨਾਲ ਡਿਊਟੀ ਤੋਂ ਮੁਅੱਤਲ ਕਰ ਦਿੱਤਾ ਗਿਆ। ਮੁਅੱਤਲੀ ਦੌਰਾਨ ਕਰਮਚਾਰੀ ਦਾ ਸਦਰ ਮੁਕਾਮ ਜਿਹੜਾ ਹੈਗਾ ਉਹ ਨਗਰ ਨਿਗਮ ਅੰਮ੍ਰਿਤਸਰ ਹੋਵੇਗਾ। ਮੁਅੱਤਲੀ ਦੌਰਾਨ ਕਰਮਚਾਰੀ ਨੂੰ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਗੁਜ਼ਾਰਾ ਭੱਤਾ ਮਿਲਣ ਯੋਗ ਹੋਵੇਗਾ। ਇਹ ਹੁਕਮ ਸਮਰਥ ਅਥਾਰਟੀ ਦੀ ਪ੍ਰਵਾਨਗੀ ਉਪਰੰਤ ਜਾਰੀ ਕੀਤੇ ਜਾਂਦੇ ਨੇ।
ਸੁਪਰਡੈਂਟ ਕਿਹੜਾ ਇੱਥੇ? ਉਹ ਕੀ ਸੁਪਰਵਾਈਜ਼ਰ?
ਸੁਪਰਵਾਈਜ਼ਰ ਕੌਣ ਹੈ?
ਆਪਣਾ ਸਟੇਟ ਦਾ ਏਰੀਆ ਪੈਂਦਾ ਜੀ ਇੱਧਰ ਸਰ। ਆਪਣਾ ਬੰਦਾ ਨਹੀਂ ਕੋਈ, ਆਪਣਾ ਸਟੇਟ ਉਧਰ ਹੈ ਜੀ।
ਆਪਣਾ ਕਿਉਂ ਨਹੀਂ ਲਾਇਆ?
ਨਹੀਂ ਨਹੀਂ, ਪਰ ਆਹ ਰੋਡ ਕੀ
ਨਹੀਂ ਸਰ, ਹੈ ਕਾਰਪੋਰੇਸ਼ਨ ਸਫਾਈ ਨਹੀਂ ਕਰਾਉਂਦੇ ਜੀ ਆਪਾਂ ਅੰਦਰ ਦੇ।
ਯਾਰ, ਹੱਥ ਚੱਕਣਾ ਨਾ ਅੰਦਰ ਹੀ ਕੋਈ ਘਰਾਂ ਦੀ ਥੋੜੀ ਕਹਿਣਾ।
ਇਹ ਸਰ ਸਪੈਸ਼ਲ ਕੰਪੈਕਟਰ ਭੇਜ ਕੇ ਚੁਕਾਈਦਾ ਜੀ, ਚੁਕਾਈਦਾ।
ਤੇ ਫਿਰ ਚੁਕਾਇਆ ਕਿਉਂ ਨਹੀਂ? ਕੂੜਾ ਪੁਰਾਣਾ ਕੂੜਾ ਹੈ।
ਕਿੰਨਾ ਚਿਰ ਹੋ ਗਿਆ ਕੂੜੇ ਨੂੰ? ਕਿੰਨਾ ਕਿੰਨੀਆਂ ਫੋਟੋਆਂ ਪੈ ਗਈਆਂ ਵੀ ਆਹ ਕੂੜਾ?
ਆ ਸਾਰੀ ਰੋਡ ਆ, ਠੀਕ ਹੈ, ਪਤਾ ਨਾ ਥੋੜਾ ਜਿਹਾ ਢੇਰ ਹੀ ਕਿੰਨਾ ਵੱਡਾ ਕਰਤਾ। ਤੇ ਕਮ ਸੇ ਕਮ ਤੁਹਾਡਾ ਨਿੱਜੀ ਫਰਜ਼ ਨਹੀਂ ਬਣਦਾ ਕੰਮ ਕਰਨਾ? ਫਰਜ਼ ਬਣਦਾ ਕਿ ਨਹੀਂ ਬਣਦਾ? ਹੂੰ ਕੀ ਜਵਾਬ ਹੈ ਸਰ? ਕੀ ਕਰਨ ਇੱਥੇ ਸਰ, ਕੀ ਕਰਨ? ਇਹਦਾ ਜਵਾਬ ਦਿਓ ਮੈਨੂੰ। ਨਹੀਂ ਨਹੀਂ, ਸਵੇਰੇ ਤੇ ਹੁਣ ਮੈਂ ਆਪੇ ਕਰਾ ਲੂੰ। ਨਹੀਂ ਨਹੀਂ ਕਮਿਸ਼ਨਰ ਸਾਹਿਬ, ਇਹਨੂੰ ਤਾਂ ਸਸਪੈਂਡ ਕਰੋ, ਠੀਕ ਹੈ। ਆ ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ, ਇਹ ਨਹੀਂ ਹਾਜ਼ਰ ਚਾਹੀਦਾ। ਤੂੰ ਚੱਲ ਕਰ ਆਰਾਮ ਤੂੰ, ਠੀਕ ਹੈ, ਤੂੰ ਆਰਾਮ ਕਰ, ਤੂੰ ਤੂੰ ਨੌਕਰੀ ਕਰਨ ਦੇ ਕਾਬਿਲ ਨਹੀਂ ਹੈਗਾ। ਤੇ ਆਪਣੀ ਜ਼ਿੰਮੇਵਾਰੀ ਕੀ ਬਣਦੀ ਹੈ? ਕਿੰਨੀਆਂ ਟੀਮਾਂ ਨੇ ਆਪਣੀਆਂ? ਜੇ ਮੈਂ ਐਮਐਲਏ ਆ, ਮੇਰਾ ਫਰਜ਼ ਬਣਦਾ ਮੇਰੇ ਪਿੰਡ ਦੇ ਸਰਪੰਚ ਵੇਖਣੇ, ਮੈਂ ਐਮਸੀ ਵੇਖਣਾ। ਤੇ ਜੇ ਤੈਨੂੰ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਹੈ ਤੇ ਇਹ ਐਪਲੀਕੇਸ਼ਨਾਂ ਵੇਖਣੀ ਆਪਾਂ, ਆਪਣੀ ਜ਼ਿੰਮੇਵਾਰੀ ਨਹੀਂ ਕੋਈ ਵੀ।
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।
ਸਰਹੱਦੀ ਕਸਬੇ ਕਲਾਨੌਰ ਦੇ ਨਾਲ ਲੱਗਦੇ ਪਿੰਡ ਵੀ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਉੱਥੇ ਹੀ ਪ੍ਰਸ਼ਾਸਨ ਦੀਆਂ ਰੈਸਕਿਊ ਟੀਮਾਂ ਅਤੇ ਅਧਿਕਾਰੀ ਵੀ ਸੂਚਨਾ ਮਿਲਣ ਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਰੈਸਕਿਊ ਆਪਰੇਸ਼ਨ ਦੇ ਵਿੱਚ ਲੱਗੇ ਹੋਏ ਨੇ। ਇਸੇ ਹੀ ਤਰ੍ਹਾਂ ਦੇ ਇੱਕ ਰੈਸਕਿਊ ਆਪਰੇਸ਼ਨ ਦੌਰਾਨ ਪਿੰਡ ਕੋਟਲਾ ਮੁਗਲਾ ਦੇ ਵਿੱਚ ਰਾਵੀ ਦੇ ਪਾਣੀ 'ਚ ਘਿਰੇ ਸਾਬਕਾ ਸਰਪੰਚ ਰਣਜੋਤ ਸਿੰਘ ਨੂੰ ਜ਼ਹਿਰੀਲਾ ਸੱਪ ਲੜ ਗਿਆ, ਪਰ ਮੌਕੇ ਤੇ ਰੈਸਕਿਊ ਵਿੱਚ ਲੱਗੀ ਐਨਡੀਆਰਐਫ ਦੀ ਟੀਮ ਅਤੇ ਤਹਿਸੀਲਦਾਰ ਕਲਾਨੌਰ ਰਜਿੰਦਰ ਸਿੰਘ ਵੱਲੋਂ ਸਾਬਕਾ ਸਰਪੰਚ ਰਣਜੋਤ ਸਿੰਘ ਦਾ ਰੈਸਕਿਊ ਕਰਕੇ ਉਸ ਨੂੰ ਪਿੰਡ ਤੋਂ ਬਾਹਰ ਲਿਆਂਦਾ ਗਿਆ। ਇਲਾਜ ਦੇ ਲਈ ਉਸ ਤੋਂ ਬਾਅਦ ਉਸ ਨੂੰ ਐਂਬੂਲੈਂਸ ਜ਼ਰੀਏ ਹਸਪਤਾਲ ਭੇਜਿਆ ਗਿਆ। ਉੱਥੇ ਹੀ ਪਿੰਡ ਦੇ ਵਸਨੀਕ ਨੇ ਦੱਸਿਆ ਕਿ ਨੇੜੇ ਲੰਘਦੀ ਡਰੇਨ ਦੀ ਸਫਾਈ ਨਾ ਹੋਣ ਕਾਰਨ ਪਿੰਡ 'ਚ ਵੜੇ ਰਾਵੀ ਦੇ ਪਾਣੀ ਦੀ ਨਿਕਾਸੀ ਠੀਕ ਢੰਗ ਦੇ ਨਾਲ ਨਹੀਂ ਹੋ ਪਾ ਰਹੀ, ਜਦਕਿ ਹੋਰਨਾਂ ਇਲਾਕਿਆਂ ਦੇ ਵਿੱਚੋਂ ਪਾਣੀ ਉਤਰਨਾ ਸ਼ੁਰੂ ਹੋ ਗਿਆ।
हम जैसे ही अपनी लोकेशन से निकले तो हम किसी और ऑपरेशन में जा रहे थे, लेकिन सडनली हमें तहसीलदार साहब ने बताया कि यहाँ पे किसी व्यक्ति को स्नेक ने काट लिया है, तो वो लेकिन वो आ नहीं सकते हैं, वो बहुत ज़्यादा नदी पड़ रही है बीच में और पानी बहुत ज़्यादा बहुत ज़्यादा पानी है। तो हमने हमने अपना वो वाला ऑपरेशन, वो लोग तो ट्रैप्ड हैं तो उनको हम अभी निकाल रहे हैं। ये हमें लाइफ थ्रेटनिंग लगा तो हमें प्रायोरिटी पे इन्हीं को ही निकालना ठीक समझा। इनको एक स्नेक ने काट लिया था और हमने कुछ ही समय में उनको अभी हॉस्पिटल में भेज दिया है।
अभी उनके हालात कैसे हैं?
हाँ जी, अभी हालात ठीक है, लेकिन अभी वो उनको बिगड़ना शुरू हो गया था, लेकिन अभी होपफुली उनका ट्रीटमेंट ठीक हो जाएगा, हमने भेज दिया है। हाँ जी।
ਸਰ, ਸਵੇਰੇ ਸਵੇਰੇ ਟੀਮ ਰੈਸਕਿਊ ਆਪਰੇਸ਼ਨ ਸਵੇਰੇ ਸ਼ੁਰੂ ਹੋਇਆ ਸੀ ਤੇ ਇਮੀਡੀਏਟ ਸਾਨੂੰ ਪਤਾ ਲੱਗਾ ਕਿ ਕੋਟਲਾ ਅ, ਕੋਟਲਾ ਪਿੰਡ ਦੇ ਵਿੱਚ ਨਾ ਮਤਲਬ ਇੱਕ ਪਰਸਨ ਹੈਗਾ ਤੇ ਉਸ ਰੈਵਨਿਊ ਡਿਪਾਰਟਮੈਂਟ ਦੇ ਇਸ ਲੰਬੜਦਾਰ ਸੀ ਤੇ ਉਹਨਾਂ ਨੂੰ ਸਨੇਕ ਬਾਈਟ ਕੀਤਾ। ਸੋ ਇਹ ਲਾਈਫ ਥ੍ਰੈਟਨਿੰਗ ਸੀ ਤੇ ਅਸੀਂ ਬ- ਬਚਿਆ ਕਿ ਪਹਿਲਾਂ ਇਹ ਪ੍ਰੋਸੈਸ ਕਰ ਲੈਣਾ ਚਾਹੀਦਾ। ਉਸ ਤੋਂ ਪਹਿਲਾਂ ਅਸੀਂ ਕੋਟਲੇ ਚੜਾ ਤਾਂ ਮੇਰੇ ਖਿਆਲ ਹੁਣ ਆਪਾਂ ਸ਼ਿਫਟ ਕਰ ਦਿੱਤਾ ਤੇ ਉਹ ਅੰਡਰ ਮੈਡੀਕਲ ਟ੍ਰੀਟਮੈਂਟ 'ਚ ਹੈਗੇ। ਅਸੀਂ ਦੂਸਰੀ ਕੋਈ ਇੱਕ ਟੀਮ ਉੱਧਰ ਲੱਗੀ ਹੋਈ ਹੈ, ਇੱਧਰ ਅਸੀਂ ਲੱਗੇ ਹੋਏ ਹਾਂ ਤੇ ਇਹ ਸਾਰਾ ਪ੍ਰੋਸੈਸ ਹੀ ਕਰ ਰਹੇ ਹਾਂ।
ਕੁਝ ਥੋੜੇ ਲੋਕ ਹੋਰ ਵੀ ਹੈਗੇ ਨੇ ਜਿਹੜੇ ਹਾਲੇ?
ਹਾਂਜੀ, ਇੱਧਰ ਹੈ ਨੇ ਹੋਰ ਪਰਸਨ ਨੇ ਇੱਥੇ, ਮਤਲਬ ਕਿ ਇਹਨਾਂ ਨੇ ਸਾਨੂੰ ਦੱਸਿਆ ਕਿ ਦਸ ਤੋਂ ਬਾਰਾਂ ਪਰਸਨ ਹੋਰ ਹੈਗੇ ਨੇ, ਸੋ ਟੀਮ ਉਹ ਬੋਟਸ ਹੋਰ ਗਈਆਂ, ਇਹਨੂੰ ਵੀ ਹੋ ਜਾਏਗਾ ਥੋੜੇ ਦਿਨਾਂ ਤੱਕ।
ਕਿਹੜੇ ਕਿਹੜੇ ਪਿੰਡ 'ਚ?
ਸਰ, ਹਾਲਾਤ ਕਿਦਾਂ ਦੇ ਨੇ ਇਸ ਇਲਾਕੇ ਦੇ?
ਇਸ ਟਾਈਮ?
ਨਹੀਂ, ਹਾਲ ਅੰਡਰ ਦੇਖੋ, ਐਜ ਨੈਚੁਰਲ ਕੈਲੈਮਿਟੀ ਹੈ, ਉਹਦਾ ਉਹਦਾ ਆਪਾਂ ਕੋਈ ਕੰਟਰੋਲ ਨਹੀਂ ਹੁੰਦਾ, ਪਰ ਸਾਡਾ ਰੈਸਕਿਊ ਆਪਰੇਸ਼ਨ ਜਿਹੜਾ ਹੈਗਾ ਉਹ ਮੈਨੇਜਮੈਂਟ ਹੈ ਸਾਡੀ ਸਾਰੀ। ਸਾਡਾ ਹੈਲਪਲਾਈਨ ਵੀ ਹੈਗਾ, ਸਾਡੇ ਮੋਬਾਈਲ ਨੰਬਰ ਪਟਵਾਰੀ ਤੋਂ ਲੈ ਕੇ ਕਾਨੂੰਗੋ, ਤਹਿਸੀਲਦਾਰ, ਐਸਡੀਐਮ ਸਾਹਿਬ, ਸਾਰਿਆਂ ਦੇ ਨੰਬਰ ਅਸੀਂ ਫਿਰ ਕੀਤੇ ਹੋਏ ਨੇ ਤੇ ਕੱਲ੍ਹ ਤੋਂ ਕਾਫੀ ਸਾਨੂੰ ਆ ਰਹੀਆਂ ਨੇ ਤੇ ਅਸੀਂ ਰਿਸਪੌਂਡ, ਈਵਨ ਸਾਨੂੰ ਦੂਸਰੀ ਤਹਿਸੀਲ ਦੇ ਨਾਲ ਵੀ ਕੋਈ ਆ ਜਾਂਦਾ ਤੇ ਅਸੀਂ ਕੋਰਸਪੋਂਡੈਂਸ ਉਹਨਾਂ ਦੀ ਕਰਵਾ ਦਿੰਦੇ ਹਾਂ ਰੈਵਨਿਊ ਅਫਸਰ।
ਸਰ, ਕਲਾਨੌਰ ਦੇ ਵਿੱਚ ਕੋਈ ਬੰਨ ਵਗੈਰਾ ਤਾਂ ਨਹੀਂ ਟੁੱਟਾ ਅਜੇ ਤੱਕ?
ਨਹੀਂ, ਐਸਾ ਕੁਝ ਨਹੀਂ ਹੈਗਾ ਜੀ। ਹਾਂ, ਇਹ ਇਹ ਨੈਚੁਰਲ ਜਿਹੜਾ ਪਿੱਛੋਂ ਵਾਟਰ ਆ ਰਿਹਾ ਨਾ, ਉਹਦੇ ਕਰਕੇ।
ਬਿਲਕੁਲ ਇਸੇ ਤਰ੍ਹਾਂ ਹੀ ਬੰਦ ਦੀ ਬੰਦ ਪਈ ਹੈ। ਉਹ ਕਿੰਨੇ ਸਾਲ ਹੋ ਗਏ ਨੇ, ਦੋ ਤਿੰਨ ਸਾਲ ਹੋ ਗਏ, ਆਇਆ ਹੀ ਕੋਈ ਨਹੀਂ ਸਫਾਈ ਕਰਨ। ਤੇ ਸਾਰੇ ਉਹਦੇ ਕਰਕੇ ਵੀ ਜੇ ਪਾਣੀ ਦਾ ਨਿਕਾਸ ਹੋਏ ਤੇ ਫਿਰ ਸਹੀ ਜਾਏ, ਪਰ ਉਹ ਕੁਛ ਨਹੀਂ ਕੀਤਾ ਪ੍ਰਸ਼ਾਸਨ ਨੇ।
ਹੂੰ ਇੱਕ ਹੁਣ ਕਿਸੇ ਸ਼ਖਸ ਨੂੰ ਸੱਪ ਵੀ ਲੜਿਆ ਪਿੰਡ 'ਚ?
ਹਾਂਜੀ, ਰਣਜੋਤ ਸਿੰਘ ਆ, ਸਾਡੇ ਪਿੰਡ ਦਾ ਸਾਬਕਾ ਸਰਪੰਚ ਆ। ਉਹਨਾਂ ਨੂੰ ਸੱਪ ਉਹ ਕੋਠੇ ਤੋਂ ਉੱਥੇ ਹੇਠਾਂ ਆਏ ਪੈਲੀ ਦੀ ਜ਼ਮੀਨ 'ਚ ਤੇ ਉੱਥੇ ਉਹਨਾਂ ਨੂੰ ਸੱਪ।
Star News Punjabi Tv ਦੇ ਲਈ ਸਾਹਿਲ ਗੁਪਤਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।
ਕਾਂਗੜਾ ਜ਼ਿਲ੍ਹੇ ਦੇ ਵਿੱਚ ਬਿਆਸ ਦਰਿਆ ਦੇ ਪਾਣੀ ਦੇ ਪੱਧਰ ਵਿੱਚ ਅਚਾਨਕ ਵਾਧਾ ਹੋਣ ਕਾਰਨ ਕਾਂਗੜਾ ਜ਼ਿਲ੍ਹੇ ਦੇ ਵਿੱਚ ਅਰਨੀ ਯੂਨੀਵਰਸਿਟੀ ਇੰਦੌਰਾ ਕੈਂਪਸ ਡੁੱਬ ਗਿਆ, ਜਿਸ ਕਾਰਨ ਤਿੰਨ ਸੌ ਤੋਂ ਚਾਰ ਸੌ ਵਿਦਿਆਰਥੀ ਅਤੇ ਸਟਾਫ ਮੈਂਬਰ ਫਸ ਗਏ। ਸੂਚਨਾ ਮਿਲਦੇ ਹੀ ਐਸਡੀਐਮ ਇੰਦੌਰਾ ਸੁਰਿੰਦਰ ਠਾਕੁਰ ਅਤੇ ਐਨਡੀਆਰਐਫ ਦੀ ਟੀਮ ਤੁਰੰਤ ਅਰਨੀ ਯੂਨੀਵਰਸਿਟੀ ਪਹੁੰਚੀ ਅਤੇ ਬਚਾਅ ਕਾਰਜ ਸ਼ੁਰੂ ਕਰ ਦਿੱਤਾ ਗਿਆ। ਇੱਥੋਂ ਦੀ ਚਾਰ ਸੌ ਬਾਰਾਂ ਵਿਦਿਆਰਥੀਆਂ ਅਤੇ ਪੰਦਰਾਂ ਸਟਾਫ ਮੈਂਬਰਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਇਸ ਦੌਰਾਨ ਇੰਦੌਰਾ ਸਬ ਡਿਵੀਜ਼ਨ ਦੇ ਮੰਡ ਅਤੇ ਸਨੌਰ ਖੇਤਰਾਂ ਦੇ ਵਿੱਚ ਭਾਰੀ ਹੜ੍ਹਾਂ ਕਾਰਨ ਪਿੰਡ ਵਾਸੀ ਵੀ ਫਸੇ ਹੋਏ ਨੇ ਅਤੇ ਉਹਨਾਂ ਨੂੰ ਵੀ ਐਨਡੀਆਰਐਫ ਦੀ ਟੀਮ ਦੇ ਵੱਲੋਂ ਰੈਸਕਿਊ ਕੀਤਾ ਗਿਆ ਅਤੇ ਪੰਦਰਾਂ ਲੋਕਾਂ ਨੂੰ, ਜਿਨ੍ਹਾਂ ਦੇ ਵਿੱਚ ਅੱਠ ਔਰਤਾਂ, ਚਾਰ ਮਰਦ ਅਤੇ ਤਿੰਨ ਬੱਚੇ ਸ਼ਾਮਲ ਨੇ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢ ਲਿੱਤਾ ਗਿਆ।
आज जो बी बी एम बी के द्वारा पानी छोड़ा जा रहा है, वो अभी सत्तर से अस्सी हज़ार क्यूसेक के आसपास का है। जो डैम का लेवल है, वो तेरह सौ नब्बे फीट पहुंच गया है, जो इनका डेंजर लेवल है। तो इनके द्वारा भी एक नोटिफिकेशन जारी की गई है, जिसमें कहा गया है कि जैसे तेरह सौ नब्बे से ऊपर जाएगा, वैसे वैसे ये और पानी ज़्यादा छोड़ना शुरू करेंगे। हमारे रियाली एरिया में जो हमारा रियाली ब्रिज है, उसके आगे जो एक कॉजवे है, उसमें से उसके ऊपर से पानी जा रहा है, जिससे कि बड़ूखर और रियाली का संपर्क टूट गया है। उसके लिए हमने एन डी आर एफ team बुलाई है, ताकि लोगों को आने जाने में सुविधा हो और अगर किसी को हमारे जो सत्संग भवन है, रिलीफ सेंटर है, वहाँ पे लेके आना, तो उनको ले लाने के लिए हमने अपने प्रशासन की टीम और पुलिस की टीम भेजी हुई है।
Star News Punjabi Tv ਦੇ ਲਈ ਦੌਲਤ ਚੌਹਾਨ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।
ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਪਹੁੰਚ ਕੀਤੀ ਜਾ ਰਹੀ ਹੈ ਤੇ ਹਰ ਇੱਕ ਰਾਹਤ ਸਮੱਗਰੀ ਉਹਨਾਂ ਤੱਕ ਪਹੁੰਚਾਈ ਜਾ ਰਹੀ ਹੈ। ਅੱਜ ਐਸਐਸਪੀ ਗੌਰਵ ਤੂਰਾ ਦੇ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਗਿਆ, ਜਿਸ ਦੌਰਾਨ ਉਹਨਾਂ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਸੁਰੱਖਿਅਤ ਸਥਾਨਾਂ ਉੱਤੇ ਪਹੁੰਚਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਔਖੀ ਘੜੀ ਦੇ ਵਿੱਚ ਲੋਕਾਂ ਨੂੰ ਹਰ ਸੰਭਵ ਸਹਾਇਤਾ ਮੁਹੱਈਆ ਕਰਵਾਉਣ ਦੇ ਲਈ ਰਾਹਤ ਕਾਰਜ ਲਗਾਤਾਰ ਚਲਾਏ ਜਾ ਰਹੇ ਨੇ। ਲੋਕਾਂ ਨੂੰ ਰਾਹਤ ਕੈਂਪ ਦੇ ਵਿੱਚ ਪਹੁੰਚਣ ਦੇ ਲਈ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਅਤੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਆਪਣੇ ਘਰਾਂ ਨੂੰ ਤਾਲੇ ਲਗਾ ਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਣਾਏ ਗਏ ਰਾਹਤ ਕੈਂਪਾਂ ਦੇ ਵਿੱਚ ਆਇਆ ਜਾਵੇ। ਇਸ ਦੌਰਾਨ ਉਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਕਿ ਅਫਵਾਹਾਂ ਤੋਂ ਦੂਰ ਰਹੋ। ਉਹਨਾਂ ਕਿਹਾ ਕਿ ਜੇਕਰ ਕੋਈ ਵਿਅਕਤੀ ਝੂਠੀਆਂ ਅਫਵਾਹਾਂ ਫੈਲਾਉਂਦਾ ਹੈ ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਵਿਭਾਗ ਨੂੰ ਦਿੱਤੀ ਜਾਵੇ ਅਤੇ ਜੇਕਰ ਅਜਿਹਾ ਕੋਈ ਵਿਅਕਤੀ ਪਾਇਆ ਜਾਂਦਾ ਤੇ ਉਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। Star News Punjabitv ਦੇ ਲਈ ਸਾਹਿਲ ਗੁਪਤਾ ਦੀ ਰਿਪੋਰਟ।
ਬਾਊਪੁਰ ਇਲਾਕੇ ਦੇ ਵਿੱਚ ਆਏ ਆ, ਜਿੱਥੇ ਕਾਫੀ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਹੈਗੇ ਆ। ਸਰਕਾਰ ਵੱਲੋਂ ਇਹਦੇ ਰਾਹਤ ਕਰਮਾਂ ਲਈ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਹਨ, ਜਿਹਦੇ ਵਿੱਚ ਲਖਵਰੀਆ ਦੇ ਵਿੱਚ ਇੱਕ ਰਾਹਤ ਕੈਂਪ ਜਿਹੜਾ ਦੀ ਸਥਾਪਨਾ ਕੀਤੀ ਗਈ ਹੈ, ਜਿੱਥੇ ਖਾਣ ਪੀਣ ਦਾ, ਮੈਡੀਕਲ ਫੈਸਿਲਿਟੀ ਦਾ ਤੇ ਆਪਣੇ ਪਸ਼ੂਆਂ ਦਾ ਵੀ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ। ਇਸ ਤੋਂ ਇਲਾਵਾ ਪ੍ਰਸ਼ਾਸਨ ਵੱਲੋਂ ਜਿਹੜੇ ਆਪਣੇ ਘਰ ਖਾਲੀ ਕਰਨ ਲਈ ਜਿਹੜੀ ਬੋਟਸ ਹੈਗੀਆਂ, ਉਹਨਾਂ ਦਾ ਪ੍ਰਬੰਧ ਵੀ ਕੀਤਾ ਗਿਆ। ਮੈਂ ਸਾਰੇ ਇਸ ਹਰ ਇਲਾਕੇ ਜਿਹੜਾ ਹੜ੍ਹ ਪ੍ਰਭਾਵਿਤ ਪਿੰਡ ਹੈਗੇ ਆ, ਉਹਦੇ ਵਸਨੀਕਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਤੁਹਾਡੇ ਘਰ ਦੇ ਲਾਗੇ ਜਿਹੜਾ ਪਾਣੀ ਆਇਆ ਹੈਗਾ ਹੈ, ਤੇ ਤੁਸੀਂ ਬਰਾਏ ਮਿਹਰਬਾਨੀ ਤੁਸੀਂ ਆਪਣੇ ਆਪਣੇ ਘਰ, ਆਪਣੇ ਡੇਰੇ ਖਾਲੀ ਜਿਹੜੇ ਤਾਲੇ ਲਾ ਕੇ ਤੁਸੀਂ ਸਾਨੂੰ ਦੱਸ ਕੇ ਕਿਸ਼ਤੀਆਂ ਰਾਹੀਂ ਤੁਸੀਂ ਬਾਹਰ ਆਓ। ਅਸੀਂ ਤੁਹਾਨੂੰ ਜਿਹੜੇ ਰਾਹਤ ਕੈਂਪ 'ਚ ਲੈ ਕੇ ਜਾਵਾਂਗੇ ਤੇ ਤੁਸੀਂ ਉੱਥੇ ਬੜੇ ਸੁਰੱਖਿਅਤ ਤਰੀਕੇ ਨਾਲ ਕੁਝ ਇਹ ਜਿਹੜੀ ਔਖੀ ਘੜੀ ਹੈਗੀ ਆ ਉਹਨੂੰ ਲੰਘਾ ਸਕਦੇ ਹੋ।
ਸਰ, ਉਹਨਾਂ ਲਈ ਕੀ ਇੰਤਜ਼ਾਮ ਕੀਤੇ ਗਏ ਜੀ?
ਇਹ ਇਹ ਹੋ ਸਕਦਾ ਹੈਗਾ ਕਿ ਆਉਣ ਵਾਲੇ ਸਮੇਂ 'ਚ ਹੋਰ ਮੀਂਹ ਪੈਣ ਤੇ ਪਾਣੀ ਦਾ ਸਤਰ ਵਾਧੇ, ਜਿਹਦੇ ਵਿੱਚ ਰਾਹਤ ਕਾਰਜਾਂ ਦੇ ਵਿੱਚ ਵੀ ਜਿਹੜਾ ਔਖਾ ਸਾਡੇ ਲਈ ਹੋ ਸਕਦਾ ਹੈ। ਇਸ ਕਰਕੇ ਮੈਂ ਤੁਹਾਨੂੰ ਫੇਰ ਦੁਬਾਰਾ ਬੇਨਤੀ ਕਰਦਾ ਕਿ ਇਹ ਪਾਣੀ ਵਧਣ ਤੋਂ ਪਹਿਲਾਂ ਹੀ ਆਪਾਂ ਜਿਹੜਾ ਸਾਰਾ ਜਿਹੜਾ ਇਲਾਕਾ ਇਹਨੂੰ ਖਾਲੀ ਕਰੀਏ, ਤਾਂ ਜੋ ਕਿਸੇ ਤਰੀਕੇ ਦਾ ਵੀ ਤੁਹਾਡਾ ਜਾਨੀ ਮਾਨੀ ਜਾਂ ਕਿਸੇ ਵੀ ਤਰੀਕੇ ਦਾ ਤੁਹਾਡਾ ਪਸ਼ੂਆਂ ਦਾ ਨੁਕਸਾਨ ਜਿਹੜਾ ਨਾ ਹੋ ਸਕੇ।
ਸਰ, ਜਿਹੜੇ ਕਿਉਂ ਕਰਨਾ ਵਾ ਜਾਂ ਇੱਥੋਂ ਕੱਢਣਾ, ਉਹਨਾਂ ਲਈ ਕੋਈ ਰਾਹਤ ਕੈਂਪ ਜਿਹੜੇ ਆ, ਉਹ ਕੀ ਪ੍ਰਬੰਧ ਕੀਤੇ ਗਏ ਉਹਨਾਂ ਲਈ?
ਰਾਹਤ ਕੈਂਪ ਜਿਵੇਂ ਕਿ ਮੈਂ ਦੱਸਿਆ ਲਖਵਰੀਆਂ ਦੇ ਵਿੱਚ ਆਲਰੇਡੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਣਾਇਆ ਗਿਆ ਹੈ, ਜਿਹਦੇ ਵਿੱਚ ਖਾਣ ਪੀਣ ਦਾ ਪ੍ਰਬੰਧ ਹੈ, ਰਹਿਣ ਦਾ ਪ੍ਰਬੰਧ ਹੈਗਾ ਹੈ, ਮੈਡੀਕਲ ਫੈਸਿਲਿਟੀ ਦਾ ਪ੍ਰਬੰਧ ਹੈਗਾ, ਨਾਲ ਦੇ ਨਾਲ ਉਹਨਾਂ ਦੇ ਜਿਹੜਾ ਪਸ਼ੂ ਹੈਗੇ ਆ ਉਹਨਾਂ ਦੇ ਰਹਿਣ ਦਾ ਵੀ ਤੇ ਖਾਣ ਪੀਣ ਦਾ ਤੇ ਮੈਡੀਕਲ ਦਾ ਵੀ ਪ੍ਰਬੰਧ ਜਿਹੜਾ ਕੀਤਾ ਗਿਆ ਹੈ।
ਪਿੱਛੋਂ ਕਿੰਨਾ ਕੁ ਪਾਣੀ ਆਉਣ ਦਾ ਸਰ?
Thank you.
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।